ਦੀਪ ਸਿੱਧੂ ਨਾ ਇੱਕ ਨਿਊ ਵਰਲਡ ਆਰਡਰ ਦੀ ਗੱਲ ਕਰਦਾ ਸੀਗਾ। ਉਹ ਇਹ ਗੱਲ ਕਾਹਤੋਂ ਕਰਦਾ ਸੀ? ਉਹ ਕੀ ਸਮਝਾਉਣਾ ਚਾਹੁੰਦਾ ਸੀਗਾ ਇਸ ਗੱਲ ਨੂੰ? ਉਦੋਂ ਸਮਾਂ ਸੀਗਾ, ਉਦੋਂ ਥੋੜ੍ਹਾ ਜਿਹਾ ਟਾਈਮ ਪਿਆ ਸੀਗਾ ਜਦੋਂ ਦੀਪ ਸਿੱਧੂ ਨੇ ਸ਼ੁਰੂ ਕੀਤਾ ਸੀ, ਕਿਉਂਕਿ ਉਹ ਥੋੜ੍ਹਾ ਜਿਹਾ ਐਡਵਾਂਸ ਸੀਗਾ, ਇਸ ਕੋਈ ਸ਼ੱਕ ਨਹੀਂ। ਅੱਜ ਦੀ ਜਨਰੇਸ਼ਨ ਦੇ ਵਿੱਚ ਦੀਪ ਸਿੱਧੂ ਇੱਕ ਆਈਕਨ ਕਹਿ ਸਕਦੇ ਹਾਂ ਸਮਝ ਵੱਲੋਂ ਕਿ ਉਹ ਬੰਦਾ ਐਡਵਾਂਸ ਸੀਗਾ। ਉਹ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਸੀ? CBDC ਦਾ ਮਤਲਬ ਕੀ ਹੈ? ਅਤੇ ਇੱਕ ਜਿਹੜਾ ਕਰਜ਼ ਜਾਲ ਹੈ ਜਿਹੜਾ ਬਣਾਇਆ ਗਿਆ, ਇਹਦੇ ਲਈ ਵੱਧ ਤੋਂ ਵੱਧ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਜਿੰਨੀ ਜਲਦੀ ਹੋ ਸਕੇ ਸਾਰੇ ਪੰਜਾਬ ਨੂੰ ਪਤਾ ਲੱਗ ਸਕੇ ਕਿ ਕਰੰਸੀ ਸਿਸਟਮ ਕੀ ਸੀਗਾ, ਕਿਵੇਂ ਤੁਹਾਨੂੰ ਕਰਜ਼ੇ 'ਚ ਫਸਾਇਆ ਗਿਆ। ਜਿਹੜਾ ਵੀ ਭਰਾ ਇਸ ਵੀਡੀਓ ਨੂੰ ਵੇਖਦਾ ਪਿਆ, ਇਹਨੂੰ ਆਪਦੀ ਜ਼ਿੰਮੇਵਾਰੀ ਸਮਝ ਕੇ ਇੱਕ ਜਣੇ ਕੋਲੇ ਘੱਟੋ ਘੱਟ ਜ਼ਰੂਰ ਫਾਰਵਰਡ ਕਰਿਆ ਕਰੋ, ਫਿਰ ਵੀ ਸਾਰੇ ਪੰਜਾਬ ਕੋਲੇ ਪਹੁੰਚ ਜੂ। ਅਤੇ ਦੂਜੀ ਗੱਲ, ਇਸ ਮੋਰਚੇ ਦੇ ਨਾਲ ਜੁੜੋ, Janta sarkar morcha ਪੰਜਾਬ। ਵੀਡੀਓ ਨੂੰ ਚੰਗੀ ਲੱਗੇ ਤੇ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਸਾਡੇ ਵੱਲੋਂ ਭੇਜੀ ਜਾਣਕਾਰੀ ਹੈ ਜਿਹੜੀ ਹੈਲਪਫੁਲ ਹੈ ਤੁਹਾਡੇ ਲਈ, ਤੁਹਾਡੇ ਕੋਲੇ ਟਾਈਮ 'ਤੇ ਪਹੁੰਚ ਸਕੇ, ਬਿਨਾਂ ਕਿਸੇ ਰੁਕਾਵਟ ਤੋਂ ਪਹੁੰਚ ਸਕੇ। ਅਤੇ ਇਹਨੂੰ ਸ਼ੇਅਰ ਵੀ ਕਰਿਆ ਕਰੋ ਵੱਧ ਤੋਂ ਵੱਧ, ਜਿੰਨੇ ਭਰਾਵਾਂ ਕੋਲੇ ਜਾਵੇ ਅਤੇ ਜਿਹੜਾ ਵੀ ਇਹਨੂੰ ਵੇਖੇ ਹੈ ਨਾ, ਇੱਕ ਬੰਦਾ ਜ਼ਰੂਰ ਉਹ ਮੋਰਚੇ ਦੇ ਵਿੱਚ ਵੀ ਐਡ ਕਰੇ, ਆਪਦੀ ਜ਼ਿੰਮੇਵਾਰੀ ਸਮਝ ਕੇ ਐਡ ਕਰੇ। ਠੀਕ ਹੈ ਜੀ। ਤਾਂ ਇਸ ਗੱਲ 'ਚ ਬਸ ਇਸ ਵੀਡੀਓ 'ਚ ਤੁਹਾਨੂੰ ਇਹੀ ਦੱਸਣਾ ਸੀਗਾ ਕਿ 2-3 ਮਿੰਟ ਦੀ ਵੀਡੀਓ ਹੁੰਦੀ ਹੈ, ਵੱਧ ਤੋਂ ਵੱਧ ਉਹਨੂੰ ਦੇਖਿਆ ਕਰੋ, ਉਹਨੂੰ ਸਮਝਿਆ ਕਰੋ ਅਤੇ ਸਮਝਣ ਵਾਲੀ ਕੋਈ ਗੱਲ ਹੈ ਨਹੀਂ, ਤੁਹਾਨੂੰ ਸਾਰਾ ਹੀ ਸਮਝਾਇਆ ਗਿਆ ਵਿੱਚ ਉਹਦੇ। ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜੇ ਚੰਗੀ ਲੱਗੇ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ CBDC ਦੇ ਵਿੱਚ ਇੱਕ ਆਪਾਂ ਅਗਲੀ ਵੀਡੀਓ ਬਣਾਵਾਂਗੇ, ਅੱਜ ਤਾਂ ਆਪਾਂ ਗੱਲ ਕਰਨ ਲਈ ਬਣਾਈ ਹੈ ਵੀ ਇਹ ਕੰਮ ਹੈ ਜਿਹੜੇ ਤੁਹਾਡੀ ਜ਼ਿੰਮੇਵਾਰੀ ਹੈ। ਕਰਜ਼ ਜਾਲ ਹੈ ਜਿਹੜਾ, ਜਿਵੇਂ 900 ਕਰੋੜ ਦੀ ਨਿਲਾਮੀ ਹੈ ਜਿਹੜੀ ਸੁਪਰੀਮ ਕੋਰਟ ਨੇ ਰੁਕਵਾਤੀ ਹੈ, ਉਹ ਹੱਕ ਤੁਹਾਡੇ ਕੋਲ ਵੀ ਹੈਗੇ ਆ, ਪਰ ਤੁਹਾਨੂੰ ਸਮਝ ਹੋਣੀ ਚਾਹੀਦੀ ਅਤੇ ਸਮਝ ਲਈ ਤੁਹਾਨੂੰ ਸਮਝਣਾ ਪਊਗਾ। ਅਤੇ ਫਿਰ ਉਹ 2-2 3-3 ਮਿੰਟ ਕੱਢੋ ਤੁਸੀਂ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹਨੂੰ ਆਪਦੀ ਜ਼ਿੰਮੇਵਾਰੀ ਸਮਝ ਕੇ ਇੱਕ ਤਾਂ ਮੋਰਚੇ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ, ਅਤੇ ਇੱਕ ਜਣੇ ਨੂੰ ਨਾਲ ਹੋਰ ਜੋੜੋ। ਜਿੰਨੀ ਛੇਤੀ ਆਪਾਂ ਗਰੋ ਕਰਾਂਗੇ, ਉਨੀ ਛੇਤੀ ਆਪਾਂ ਕਰਜ਼ ਜਾਲ ਤੋਂ ਬਾਹਰ ਹੋ ਜਾਂਗੇ। ਹੁਣ ਜਿਹੜੇ ਨਿਊ ਵਰਲਡ ਆਰਡਰ ਦੀ ਗੱਲ ਹੈ, ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਇਹ ਕੀ ਹੈ। ਇਹਦੀ ਇੱਕ ਛੋਟੀ ਜਿਹੀ ਡੈਫੀਨੇਸ਼ਨ ਤੁਹਾਨੂੰ ਦੱਸਦਾ। ਇੱਕ ਹੀ ਬੈਂਕ ਹੋਊਗਾ, ਇੱਕ ਹੀ ਕਰੰਸੀ ਹੋਊਗੀ। ਕਰੰਸੀ ਕਿਹੜੀ ਹੋਊਗੀ? ਆ ਜਿਹੜੇ ਨੰਬਰ ਚੱਲਦੇ ਆ, ਡਿਜੀਟਲ ਕਰੰਸੀ, ਠੀਕ ਹੈ। ਇੱਕ ਹੀ ਬੈਂਕ ਹੋਊ, ਇੱਕ ਹੀ ਕਰੰਸੀ ਹੋਊਗੀ, ਇੱਕ ਹੀ ਸੈਨਾ ਹੋਊਗੀ, ਇੱਕ ਹੀ ਸਿੱਖਿਆ ਹੋਊਗੀ ਅਤੇ ਉੱਪਰ ਇਹਨੂੰ ਚਲਾਉਣ ਵਾਲਾ ਇੱਕ ਹੀ ਬੰਦਾ ਹੋਊਗਾ। ਇਹਨੂੰ ਕਹਿੰਦੇ ਆ ਨਿਊ ਵਰਲਡ ਆਰਡਰ, ਠੀਕ ਹੈ। ਅਤੇ ਉਹ ਤੁਹਾਡੀ ਦੁਰਦਸ਼ਾ ਕੀ ਕਰੂਗਾ, ਉਹਦੇ ਕੀ ਪਲੈਨ ਹੈ ਅਗਾਂਹ ਤੋਂ, ਠੀਕ ਹੈ, ਉਹ ਤੁਹਾਡੇ ਲਈ ਜਾਣਨੇ ਬਹੁਤ ਜ਼ਰੂਰੀ ਹੈ। ਜੇ ਸਮਝਾਂਗੇ, ਇੱਕ ਨਾ ਕਲਚਰ ਆਫ ਫੀਅਰ ਪੈਦਾ ਕੀਤਾ ਗਿਆ, ਡਰ ਦਾ ਮਾਹੌਲ ਕਰੋਨਾ 'ਚ ਰਿਹਾ ਨਾ। ਜੇ ਆਪਾਂ ਸਮਝਾਂਗੇ ਫਿਰ ਆਪਾਂ ਇਹਦੇ 'ਚੋਂ ਬਾਹਰ ਵੀ ਨਿਕਲ ਜਾਂਗੇ। ਆਉਣ ਵਾਲਾ ਸਮਾਂ ਜਿਹੜਾ ਤੁਹਾਡੇ 'ਤੇ ਕੀ ਕੁਛ ਲਾਗੂ ਹੋਣ ਵਾਲਾ, ਤੁਹਾਨੂੰ ਜਾਣਨਾ ਜ਼ਰੂਰੀ ਹੈ। ਚੈਨਲ ਨੂੰ ਸਬ